बस हिंद में एक तीर्थ है यात्रा के लिए, कटाए बाप ने बच्चे जहां खुदा के लिए। ਹੁਣ ਦੁਨੀਆ ਦੇ ਲੋਕ ਇਸ ਖਾਸ ਕਰ ਇਸ ਭਾਰਤ ਦੀ ਧਰਤੀ ਦੇ ਉੱਤੇ ਪਤਾ ਨਹੀਂ ਲੋਕ ਕਿੰਨੇ ਕੁ ਤੀਰਥਾਂ ਦੇ ਉੱਤੇ ਨਹਾਉਂਦੇ ਫਿਰਦੇ ਨੇ, ਕਿੰਨੇ ਕੁ ਤੀਰਥਾਂ ਦੀ ਯਾਤਰਾ ਕਰਦੇ ਫਿਰਦੇ ਨੇ। ਕੋਈ ਅਠਾਹਠ ਤੀਰਥਾਂ ਦੀ ਯਾਤਰਾ ਤੇ ਤੁਰਿਆ, ਕੋਈ ਕਿਤੇ ਤੁਰਿਆ, ਕੋਈ ਕਿਸੇ ਪਹਾੜੀ ਚੜ੍ਹੀ ਜਾਂਦਾ, ਕੋਈ ਕਿਸੇ ਪਹਾੜੀ ਚੜ੍ਹੀ ਜਾਂਦਾ। ਵੈਸੇ ਤੇ ਪਹਾੜੀ ਤੇ ਦੂਜੇ ਲੋਕ ਚੜ੍ਹਦੇ ਸੀ ਨਾ, ਅਨਮੱਤੀ ਲੋਕ ਪਹਾੜੀਆਂ ਤੇ ਜਾਂਦੇ ਸੀ ਆਪਣੇ ਰੱਬ ਨੂੰ ਉੱਤੇ ਲੱਭਣ ਵਾਸਤੇ। ਹੁਣ ਸੁੱਖ ਨਾਲ ਸਾਡੇ ਵੀ ਜਾਂਦੇ ਨੇ, ਉਹ ਕਹਿੰਦੇ ਵੀ ਸ਼ਾਇਦ ਗੁਰੂ ਸਾਹਿਬ ਵੀ ਉੱਤੇ ਹੀ ਬੈਠੇ ਨੇ। ਉਹ ਕਹਿੰਦਾ ਕਾਹਨੂੰ ਐਵੇਂ ਭਟਕਦੇ ਫਿਰਦੇ ਹੋ ਵੱਖ-ਵੱਖ ਥਾਵਾਂ ਦੇ ਉੱਤੇ? ਕਹਿੰਦਾ ਜੇ ਇੱਕੋ ਤੀਰਥ ਮੇਰੀ ਨਜ਼ਰਾਂ ਦੇ ਵਿੱਚ ਇੱਕੋ ਤੀਰਥ ਹੈ, ਜੇ ਦਰਸ਼ਨ ਕਰਨੇ ਨੇ ਤੇ ਉਸ ਤੀਰਥ ਦੇ ਉੱਤੇ ਜਾਓ ਤੇ ਉੱਥੇ ਕੋਈ ਦੇਵੀ ਦੇਵਤਾ ਨਹੀਂ, ਉੱਥੇ ਕੋਈ ਹੋਰ ਤੁਹਾਨੂੰ ਨਹੀਂ ਮਿਲੇਗਾ, ਕੋਈ ਜਾਦੂ ਵਾਲਾ, ਕੋਈ ਤੰਤਰ ਵਾਲਾ, ਕੋਈ ਜੋਤਸ਼ੀ, ਕੋਈ ਪਾਂਧਾ, ਇਦਾਂ ਦੀ ਗੱਲ ਨਹੀਂ। ਕਹਿੰਦਾ ਮੇਰੀ ਨਜ਼ਰਾਂ ਦੇ ਵਿੱਚ ਇੱਕੋ ਤੀਰਥ ਹੈ, ਉਹ ਹੈ ਚਮਕੌਰ ਦੀ ਗੜ੍ਹੀ, ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕਹਿੰਦਾ ਉੱਥੇ ਜਾ ਕੇ ਸਿਰ ਝੁਕਾਓ ਆਪਣਾ, ਆਪਣੇ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਬਸ ਹਿੰਦ ਮੇ ਏਕ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਜਿੱਥੇ ਇੱਕ ਪਿਤਾ ਨੇ ਆਪਣੇ ਬੱਚੇ ਸ਼ਹੀਦ ਕਰਵਾਏ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਦੋ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਉੱਥੇ ਸ਼ਹੀਦ ਕਰਵਾਏ। ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਕਾਹਦੇ ਲਈ? ਕਾਰਨ ਕੀ ਸੀਗਾ? ਸਾਡੇ ਵਾਸਤੇ ਹੀ ਨਾ, ਸਾਡੇ ਵਾਸਤੇ। ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਜਦੋਂ ਚਾਰੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਗੱਲ ਉਸ ਤੋਂ ਬਾਅਦ ਕਹੀ ਸੀ ਜਿਹੜੀ ਕਵੀਆਂ ਦੇ ਵੱਲੋਂ ਲਿਖੀ ਹੋਈ ਹੈ। ਉਹ ਗੱਲ ਕੀ ਸੀ? ਸਾਡੇ ਵੱਲ ਲੰਬੀ ਬਾਂਹ ਕਰਦਿਆਂ ਹੋਇਆਂ ਇੱਕ ਗੱਲ ਆਖੀ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਵੱਲ ਹੀ ਹੱਥ ਕਰਕੇ ਆਖਿਆ ਸੀ ਨਾ ਕਿ ਇਨ ਪੁੱਤਰਨ ਕੇ ਸੀਸ ਪਰ। ਹੁਣ ਪੁੱਤਰਨ ਦਾ ਮਤਲਬ ਉੱਥੇ ਕੇਵਲ ਵੀਰਾਂ ਦੀ ਗੱਲ ਨਾ ਕਰਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੁਹਾਨੂੰ ਵੀ ਭੈਣੋ ਪੁੱਤਰ ਹੀ ਆਖਿਆ ਸੀਗਾ। ਜਿਵੇਂ ਆਮ ਬਜ਼ੁਰਗਾਂ ਨੂੰ ਆਦਤ ਹੁੰਦੀ ਹੈ ਨਾ, ਧੀਆਂ ਨੂੰ ਵੀ ਕਹਿ ਦਿੰਦੇ ਪੁੱਤ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡੇ ਪਿਤਾ ਨੇ। ਇੱਥੇ ਭਾਵੇਂ ਕੋਈ ਔਰਤ ਹੈ ਤੇ ਭਾਵੇਂ ਕੋਈ ਮਰਦ ਹੈ, ਜਦੋਂ ਗੁਰੂ ਸਾਹਿਬ ਨੇ ਲਫ਼ਜ਼ ਵਰਤਿਆ ਪੁੱਤਰਨ, ਤੇ ਉਹ ਪੁੱਤਰਨ ਲਫ਼ਜ਼ ਸਾਰਿਆਂ ਵਾਸਤੇ ਸੀਗਾ। ਤੇ ਇਹ ਗੱਲ ਆਖੀ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕੀ ਹੋਇਆ ਮੇਰੇ ਚਾਰ ਪੁੱਤਰ ਸ਼ਹੀਦ ਹੋ ਗਏ, ਕੀ ਹੋਇਆ? ਹਜੇ ਮੇਰੇ ਹਜ਼ਾਰਾਂ ਲੱਖਾਂ ਪੁੱਤਰ ਨੇ ਜਿਹੜੇ ਉਹ ਬਾਕੀ ਨੇ।
ਕੋਈ ਗੱਲ ਨਹੀਂ ਅਜੀਤ ਸਿੰਘ ਸ਼ਹੀਦ ਹੋ ਗਿਆ, ਕੋਈ ਗੱਲ ਨਹੀਂ ਜੁਝਾਰ ਸਿੰਘ ਸ਼ਹੀਦ ਹੋ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮੈਂ ਜਦੋਂ ਸੋਚ ਵੱਲ ਕਈ ਵਾਰ ਧਿਆਨ ਦਿੰਦਾ ਨਾ, ਇਹ ਗੱਲ ਸੋਚੀ ਦੀ ਵੀ ਅਠਾਰਾਂ ਸਾਲ ਦੀ ਉਮਰ ਬਾਬਾ ਅਜੀਤ ਸਿੰਘ ਦੀ ਹੈ, ਆਨੰਦ ਕਾਰਜ ਦਾ ਸਮਾਂ ਬਾਬਾ ਅਜੀਤ ਸਿੰਘ ਦਾ ਲਾਗੇ ਹੀ ਖਲੋਤਾ ਹੋਇਆ, ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਪੁੱਤ ਨੂੰ ਜੰਗ ਦੇ ਮੈਦਾਨ ਦੇ ਵਿੱਚ ਘੱਲਿਆ। ਜਦੋਂ ਆ ਕੇ ਬੇਨਤੀ ਕੀਤੀ ਸੀ ਨਾ ਬਾਬਾ ਅਜੀਤ ਸਿੰਘ ਨੇ, ਹੱਥ ਬੰਨ੍ਹ ਕਹਿੰਦਾ, ਪਿਤਾ ਜੀ ਮੈਂ ਫਤਿਹ ਬੁਲਾਵਾਂ, ਮੈਨੂੰ ਦਿਓ ਆਗਿਆ ਸਤਿਗੁਰੂ ਰਣ ਅੰਦਰ ਜਾਵਾਂ, ਮੈਂ ਰਤ ਦੀ ਹੋਲੀ ਖੇਡ ਕੇ ਚਾ ਦਿਲ ਦੇ ਲਾਵਾਂ, ਜੋ ਉੱਠੀਆਂ ਆਣ ਹਜ਼ੂਰ ਤੇ ਉਹ ਭੰਨਾ ਬਾਵਾਂ, ਮੈਂ ਜਿਉਂਦੇ ਝੋਲੀ ਮੌਤ ਦੀ ਗਿਣ ਗਿਣ ਕੇ ਪਾਵਾਂ। ਪਾਤਸ਼ਾਹ ਮੈਂ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਚਾਹੁੰਦਾ ਵਾਂ, ਮੈਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰੋ। ਆਪ ਆ ਕੇ ਅੱਗੇ ਉਹ ਬੇਨਤੀ ਕੀਤੀ ਸੀ, ਸਤਿਗੁਰੂ ਨੇ ਤੋਰਿਆ। ਤੇ ਇੱਕ ਗੱਲ ਆਖੀ ਸੀ ਬੜੀ ਪਿਆਰੀ, ਇੱਕ ਗੱਲ ਆਖੀ ਸੀ, ਬੇਟਾ ਤੈਨੂੰ ਮੈਂ ਜੰਗ ਦੇ ਮੈਦਾਨ ਦੇ ਵਿੱਚ ਤੇ ਤੋਰ ਦਿੰਨਾ, ਪਰ ਇੱਕ ਗੱਲ ਚੇਤੇ ਰੱਖੀ, ਤੂੰ ਜੰਗ ਦੇ ਮੈਦਾਨ ਦੇ ਵਿੱਚ ਜਾਏਂਗਾ, ਜਦੋਂ ਤੂੰ ਜਾਏ ਤੇ ਇਸ ਗੱਲ ਨੂੰ ਆਪਣੇ ਦਿਮਾਗ ਦੇ ਵਿੱਚ ਬਾਰ-ਬਾਰ ਦੁਹਰਾਈ, ਬਾਰ-ਬਾਰ ਦੁਹਰਾਈ ਕਿ ਤੇਰੀਆਂ ਰਗਾਂ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਖੂਨ ਹੈ, ਤੇਰੀਆਂ ਰਗਾਂ ਦੇ ਵਿੱਚ ਉਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਖੂਨ ਹੈ, ਜਿਨ੍ਹਾਂ ਨੇ ਚਾਰ ਜੰਗਾਂ ਆਪਣੇ ਸਮੇਂ ਦੇ ਵਿੱਚ ਲੜੀਆਂ ਤੇ ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ। ਉਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਜਿਹੜੇ ਤੱਤੀ ਤਵੀ ਦੇ ਉੱਤੇ ਤੇ ਬਹਿ ਗਏ, ਸੀਸ ਦੇ ਵਿੱਚ ਗਰਮ ਰੇਤਾ ਤੇ ਪਵਾ ਲਿਆ, ਪਿੰਡੇ ਦੇ ਉੱਤੇ ਗਰਮ ਰੇਤਾ ਤੇ ਪਵਾ ਲਿਆ, ਦੇਗ ਦੇ ਵਿੱਚ ਉਹਨਾਂ ਨੂੰ ਉਬਾਲਿਆ ਗਿਆ ਤੇ ਉਹਨਾਂ ਨੇ ਉਬਾਲਾ ਵੀ ਖਾ ਲਿਆ ਏ, ਪਰ ਦੁਸ਼ਮਣ ਦੀ ਈਨ ਕਬੂਲ ਨਹੀਂ ਸੀ ਕੀਤੀ। ਤੇਰੀਆਂ ਰਗਾਂ ਦੇ ਵਿੱਚ ਉਹਨਾਂ ਮਹਾਨ ਪੁਰਖਿਆਂ ਦਾ ਖੂਨ ਹੈ। ਆਪਣੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਚੇਤੇ ਰੱਖੀ, ਚਾਂਦਨੀ ਚੌਂਕ ਦੀ ਧਰਤੀ ਦੇ ਉੱਤੇ ਆਪਣੇ ਧੜ ਦੇ ਨਾਲੋਂ ਆਪਣਾ ਸੀਸ ਤੇ ਵੱਖ ਕਰਾ ਲਿਆ ਸੀ, ਪਰ ਦੁਸ਼ਮਣ ਦੇ ਅੱਗੇ ਉਹ ਵੀ ਨਹੀਂ ਸੀ ਝੁਕੇ। ਤੂੰ ਮੇਰਾ ਪੁੱਤਰ ਹੈ ਗੁਰੂ ਗੋਬਿੰਦ ਸਿੰਘ, ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ। ਤੇ ਇਹ ਗੱਲ ਸੱਚ ਕਰਕੇ ਜਾਣੀ ਪੁੱਤਰਾ, ਜਿਸ ਦਿਨ ਮੈਂ ਭੰਗਾਣੀ ਦਾ ਯੁੱਧ ਜਿੱਤਿਆ ਸੀ, ਤੇਰਾ ਜਨਮ ਉਦਣ ਹੋਇਆ ਸੀ। ਭੰਗਾਣੀ ਦਾ ਯੁੱਧ ਜਿੱਤਿਆ, ਤੇਰਾ ਜਨਮ ਹੋਇਆ, ਤੇਰਾ ਨਾਮ ਇਸ ਕਰਕੇ ਅਜੀਤ ਰੱਖਿਆ। ਤੇ ਇੱਕ ਗੱਲ ਚੇਤੇ ਰੱਖੀ, ਨਾਮ ਤੇਰਾ ਅਜੀਤ ਹੈ, ਜੰਗ ਵਿੱਚ ਜਾਣ ਲੱਗਾ ਕਿਤੇ ਹਾਰ ਕੇ ਨਾ ਆ ਜਾਈਂ। ਇਹ ਗੱਲ ਕਹਿ ਕੇ ਤੋਰਿਆ ਸੀ, ਨਾਮ ਤੇਰਾ ਅਜੀਤ ਹੈ, ਜੰਗ ਦੇ ਵਿੱਚ ਜਾਣ ਲੱਗਾ ਏ ਕਿਤੇ ਹਾਰ ਕੇ ਨਾ ਆ ਜਾਈਂ। ਤੇ ਅੱਗਿਓਂ ਬਾਬਾ ਅਜੀਤ ਸਿੰਘ ਨੇ ਇੱਕ ਗੱਲ ਆਖੀ ਸੀ, ਪਿਤਾ ਜੀ ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਵੀ ਗਿਆ ਤਾਂ ਜੀਵਿਤ ਨਹੀਂ ਆਊਂਗਾ। ਪਹਿਲੀ ਗੱਲ ਤੇ ਮੈਂ ਜਿੱਤਿਆ ਨਹੀਂ ਜਾਵਾਂਗਾ, ਪਰ ਜੇ ਕਿਤੇ ਮੈਨੂੰ ਸ਼ਹੀਦ ਹੋਣਾ ਪਿਆ ਨਾ, ਸ਼ਹਾਦਤ ਦਾ ਜਾਮ ਤੇ ਮੈਂ ਪੀ ਜਾਵਾਂਗਾ, ਪਰ ਉੱਥੋਂ ਦੀ ਨੱਠ ਕੇ ਮੈਂ ਵਾਪਸ ਨਹੀਂ ਆਉਣ ਲੱਗਾ। ਹੁਣ ਜਿਹੜੇ ਬਾਬਾ ਅਜੀਤ ਸਿੰਘ ਐਸੀ ਮਹਾਨ ਸ਼ਖਸੀਅਤ ਦੇ ਮਾਲਕ ਹੋਣ, ਆਪ ਕਹਿੰਦੇ ਹੋਣ ਮੈਂ ਜੰਗ ਦੇ ਮੈਦਾਨ ਦੇ ਵਿੱਚ ਜਾਣਾ, ਪਿਤਾ ਨੇ ਤੋਰਿਆ ਹੋਵੇ। ਵੇਖੋ ਅਠਾਰਾਂ ਸਾਲ ਦੀ ਉਮਰ ਹੈ, ਆਨੰਦ ਕਾਰਜ ਦਾ ਸਮਾਂ ਲਾਗੇ ਹੈ, ਪਰ ਪੁੱਤਰ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੋਰ ਦਿੱਤਾ। ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੁਸੀਂ ਆਪਣੇ ਪੁੱਤਰ ਨੂੰ ਇਹ ਸੋਚ ਕੇ ਉਸ ਸਮੇਂ ਤੋਰਿਆ ਹੋਏਗਾ, ਕੋਈ ਗੱਲ ਨਹੀਂ, ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਜਾਏਗਾ, ਹਜੇ ਮੇਰੇ ਹਜ਼ਾਰਾਂ ਪੁੱਤਰ ਬਾਕੀ ਨੇ ਨਾ, ਕੋਈ ਗੱਲ ਨਹੀਂ, ਇਹਦਾ ਆਨੰਦ ਕਾਰਜ ਦਾ ਸਮਾਂ ਹੈ, ਥੋੜੇ ਚਿਰਾਂ ਬਾਅਦ ਇਹਦੇ ਆਨੰਦ ਕਾਰਜ ਹੋਣੇ ਨੇ, ਮੈਂ ਇਹਦੀ ਜੰਜ ਵੇਖਣੀ ਹੈ, ਬਰਾਤ ਵੇਖਣੀ ਹੈ, ਇਹਦਾ ਵਿਆਹ ਹੋਵੇਗਾ, ਕੋਈ ਗੱਲ ਨਹੀਂ, ਇਹਨੂੰ ਸ਼ਹੀਦ ਹੋ ਲੈਣ ਦਿਓ, ਜਿਹੜੇ ਹਜ਼ਾਰਾਂ ਪੁੱਤਰ ਮੇਰੇ ਬਾਕੀ ਨੇ ਨਾ, ਮੈਂ ਉਹਨਾਂ ਦੇ ਵਿੱਚੋਂ ਆਪਣੇ ਇਸ ਬੱਚੇ ਨੂੰ ਵੇਖਾਂਗਾ। ਹੁਣ ਸਾਡੇ ਵਾਲੀ ਇਹ ਗੱਲ ਕਹੀ ਸੀ ਨਾ ਹੱਥ ਕਰਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਗੱਲ ਸੱਚ ਕਰਕੇ ਜਾਣਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਜ ਵਾਕਈ ਆਪਣੇ ਅਜੀਤ ਸਿੰਘ ਨੂੰ ਸਾਡੇ ਬੱਚਿਆਂ ਦੇ ਵਿੱਚੋਂ ਲੱਭਦੇ ਨੇ, ਆਪਣੇ ਅਜੀਤ ਸਿੰਘ ਨੂੰ ਸਾਡੇ ਬੱਚਿਆਂ ਵਿੱਚੋਂ ਲੱਭਦੇ ਨੇ। ਉਹ ਵੇਖਦੇ ਜਦੋਂ ਵੀ ਕਿਸੇ ਸਿੱਖ ਦਾ ਵਿਆਹ ਹੁੰਦਾ ਹੈ ਨਾ, ਕਿਸੇ ਸਿੱਖ ਦੇ ਬੱਚੇ ਦਾ ਵਿਆਹ ਹੁੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡੇ ਸਾਹਮਣੇ ਤੇ ਬਿਰਾਜਮਾਨ ਹੁੰਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ। ਉਹ ਤੇ ਅੱਜ ਵੀ ਲੱਭਦੇ ਹੋਣਗੇ ਕਿ ਆ ਆਇਆ ਜਿਹੜਾ ਇਹ ਅਜੀਤ ਸਿੰਘ ਚੋਂ ਦਿਸਦਾ ਕਿ ਨਹੀਂ ਦਿਸਦਾ, ਸੋਚਦੇ ਹੋਣਗੇ ਨਾ ਉਦੋਂ। ਵੈਸੇ ਗੱਲ ਸੱਚ ਕਰਕੇ ਜਾਣਿਓ, ਤੁਹਾਨੂੰ ਲੱਗਦਾ ਹੈ ਜੇ ਬਾਬਾ ਅਜੀਤ ਸਿੰਘ ਦਾ ਆਨੰਦ ਕਾਰਜ ਉਸ ਸਮੇਂ ਹੁੰਦਾ ਤਾਂ ਉਹਨਾਂ ਦੇ ਆਨੰਦ ਕਾਰਜ ਦੇ ਵਿੱਚ ਸ਼ਰਾਬ ਪਿਆਈ ਜਾਣੀ ਸੀ? ਸੋਚੋ ਜਰਾ, ਬਾਬਾ ਅਜੀਤ ਸਿੰਘ ਦਾ ਆਨੰਦ ਕਾਰਜ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਰਦੇ ਤਾਂ ਤੁਹਾਨੂੰ ਲੱਗਦਾ ਹੈ ਕਿ ਉਸ ਸਮੇਂ ਸ਼ਰਾਬ ਪਿਆਈ ਜਾਣੀ ਸੀ? ਦੇ ਦਿਓ ਹੀ ਜਵਾਬ, ਹਾਂ ਜਾਂ ਨਾ। ਨਹੀਂ ਨਾ, ਇਦਾਂ ਤੇ ਹੋ ਨਹੀਂ ਸਕਦਾ। ਅੱਛਾ, ਤੁਹਾਨੂੰ ਇਹ ਲੱਗਦਾ ਹੈ ਕਿ ਜੇ ਬਾਬਾ ਅਜੀਤ ਸਿੰਘ ਦਾ ਆਨੰਦ ਕਾਰਜ ਉਸ ਸਮੇਂ ਹੁੰਦਾ ਜਾਂ ਬਾਬਾ ਜੁਝਾਰ ਸਿੰਘ ਦਾ ਆਨੰਦ ਕਾਰਜ ਉਸ ਸਮੇਂ ਹੁੰਦਾ ਤੇ ਉੱਥੇ ਕਿਤੇ ਜਿਵੇਂ ਦਾ ਅੱਜ ਸਿਸਟਮ ਕੀਤਾ ਜਾਂਦਾ ਏ ਵੀ ਅਸ਼ਲੀਲ ਗਾਣੇ ਲਾ ਕੇ ਕੰਜਰੀਆਂ ਨਚਾਈਆਂ ਜਾਂਦੀਆਂ ਨੇ ਤੇ ਆਪ ਵੀ ਸ਼ਰਾਬਾਂ ਪੀ ਕੇ ਲੋਟ-ਪੋਟ ਹੋ ਕੇ ਨੱਚਣ ਲੱਗੇ ਹੁੰਦੇ ਨੇ, ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਜਿਨ੍ਹਾਂ ਨੇ ਗਾਤਰੇ ਵੀ ਪਾਏ ਨੇ ਸਿਰ ਦੇ ਉੱਤੇ, ਜਿਨ੍ਹਾਂ ਨੇ ਪੱਗਾਂ ਵੀ ਬੰਨੀਆਂ ਨੇ, ਸਾਰਿਆਂ ਦੀ ਗੱਲ ਮੈਂ ਨਹੀਂ ਕਰਦਾ, ਪਰ ਬਹੁਤਾਤ ਗਿਣਤੀ ਤਕਰੀਬਨ ਨੜਿਨਵੇਂ ਪਰਸੈਂਟ ਲੋਕਾਂ ਦਾ ਇਹ ਹਾਲ ਹੈ।
ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਬਾਬਾ ਅਜੀਤ ਸਿੰਘ ਦੇ ਆਨੰਦ ਕਾਰਜ ਦੇ ਵਿੱਚ ਕਿਤੇ ਵਾਪਰਨਾ ਸੀਗਾ? ਕਿਤੇ ਬਾਬਾ ਜੁਝਾਰ ਸਿੰਘ ਦੇ ਆਨੰਦ ਕਾਰਜ ਦੇ ਵਿੱਚ ਕਿਤੇ ਵਾਪਰਨਾ ਸੀ? ਤੁਹਾਡਾ ਸਾਰਿਆਂ ਦਾ ਜਵਾਬ ਹੋਏਗਾ ਜੀ ਨਹੀਂ ਜੀ, ਸਾਨੂੰ ਐਸਾ ਫੀਲ ਨਹੀਂ ਹੁੰਦਾ ਕਿ ਉਦੋਂ ਇਹ ਸਭ ਕੁਝ ਹੁੰਦਾ। ਪਰ ਮੈਂ ਸੋਚਦਾ ਹੁੰਨਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਅਜੀਤ ਸਿੰਘ ਨੂੰ ਸਾਡੇ ਬੱਚਿਆਂ ਦੇ ਵਿੱਚੋਂ ਲੱਭਦੇ ਹੋਣਗੇ ਤੇ ਇੱਥੇ ਤੇ ਸਭ ਕੁਝ ਹੋ ਰਿਹਾ। ਕਿਉਂ ਜੀ? ਨੋਟ ਕਰੋ ਜਰਾ, ਇੱਥੇ ਤੇ ਉਹ ਸਭ ਕੁਝ ਹੋ ਰਿਹਾ ਹੈ ਨਾ। ਇੱਥੇ ਜਿਹੜਾ ਅੱਜ ਆਪਣੇ ਆਪ ਨੂੰ ਕਹਿੰਦਾ ਮੈਂ ਅਜੀਤ ਸਿੰਘ ਦਾ ਭਰਾ, ਮੈਂ ਜੁਝਾਰ ਸਿੰਘ ਦਾ ਭਰਾ, ਮੈਂ ਜੋਰਾਵਰ ਸਿੰਘ ਦਾ ਭਰਾ, ਮੈਂ ਫਤਿਹ ਸਿੰਘ ਦਾ ਭਰਾ, ਮੈਂ ਵੀ ਤਾਂ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣਾ ਪਿਤਾ ਮੰਨਦਾ। ਉਹ ਜਿਹੜਾ ਇਹ ਆਪਣੀ ਜ਼ੁਬਾਨ ਤੋਂ ਕਹਿ ਰਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣਾ ਪਿਤਾ ਮੰਨਦਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਉਣ ਵਾਲਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲਾ, ਉਹਦੇ ਘਰ ਵੀ ਜਦੋਂ ਵਿਆਹ ਹੁੰਦਾ ਤੇ ਸ਼ਰਾਬ ਵੀ ਚੱਲਦੀ ਹੈ, ਅਸ਼ਲੀਲ ਗਾਣੇ ਵੀ ਚੱਲਦੇ ਨੇ, ਡੀਜੇ ਦੇ ਉੱਤੇ ਚੜ੍ਹ ਕੇ ਬਾਂਦਰ ਟਪੂਸੀਆਂ ਵੀ ਮਾਰੀਆਂ ਜਾਂਦੀਆਂ ਨੇ। ਹਾਲਾਤ ਵੇਖ ਲਓ, ਅਜੀਤ ਸਿੰਘ ਦੇ ਭਰਾ ਦਾ ਹਾਲ ਐਸਾ ਬਿਲਕੁਲ ਨਹੀਂ ਹੋ ਸਕਦਾ। ਇਹ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਹੈ, ਜਾਂ ਤੇ ਅਸੀਂ ਅਜੀਤ ਸਿੰਘ ਦੇ ਭਰਾ ਨਹੀਂ ਤੇ ਜਾਂ ਫਿਰ ਅਸੀਂ ਬਾਬਾ ਅਜੀਤ ਸਿੰਘ ਹੋਣਾ ਦੇ ਨਾਲ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਬਹੁਤ ਵੱਡਾ ਧਰੋਹ ਕਮਾਇਆ ਹੈ, ਬਹੁਤ ਵੱਡਾ ਧਰੋਹ ਕਮਾਇਆ। ਕਿਉਂਕਿ ਉਹਨਾਂ ਨੇ ਜੋ ਸਾਡੇ ਬਾਰੇ ਵਿੱਚ ਸੋਚਿਆ ਸੀ, ਅਸੀਂ ਉਹਨਾਂ ਦੇ ਬਚਨਾਂ ਦੇ ਉੱਤੇ ਖਰੇ ਨਹੀਂ ਉਤਰੇ। ਅਸੀਂ ਉਹਨਾਂ ਦੇ ਬਚਨਾਂ ਦੇ ਖਰੇ ਨਹੀਂ ਉਤਰੇ, ਅਸੀਂ ਕਿਸੇ ਹੋਰ ਪਾਸੇ ਨੂੰ ਨਿਕਲ ਗਏ ਹਾਂ, ਕਿਸੇ ਹੋਰ ਪਾਸੇ ਨੂੰ ਨਿਕਲ ਗਏ ਹਾਂ। ਸਾਡਾ ਟਰੈਕ ਜਿਹੜਾ ਹੈ ਨਾ, ਉਹ ਥੋੜਾ ਚੇਂਜ ਹੋ ਗਿਆ। ਕਦੀ ਸੋਚ ਕੇ ਵੇਖਿਓ, ਅੱਲਾ ਯਾਰ ਖਾਂ ਜੋਗੀ ਹੋਰ ਕੀ ਚੇਤੇ ਕਰਾ ਰਿਹਾ? ਉਹੀ ਤੇ ਚੇਤੇ ਕਰਾ ਰਿਹਾ, ਭਟਕਤੇ ਫਿਰਤੇ ਹੈ ਕਿਉਂ? ਕਾਹਨੂੰ ਭਟਕਦੇ ਹੋ ਸਿੱਖੋ? ਐਵੇਂ ਗੁਰੂ ਤੋਂ ਬੇਮੁਖ ਹੋ ਕੇ ਕਿਹੜੇ ਪਾਸੇ ਨੂੰ ਜਾਂਦੇ ਹੋ? ਤੁਹਾਡਾ ਗੁਰੂ ਤੇ ਤੁਹਾਨੂੰ ਨਿਤ ਕਹਿ ਰਿਹਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਤੇ ਨਿਤ ਇਹ ਗੱਲ ਸਿਖਾ ਰਹੇ ਨੇ, ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਓ, ਤਿਆਗੈ ਮਨ ਕੀ ਮੱਤੜੀ, ਵਿਸਾਰੈ ਦੂਜਾ ਭਾਉ ਜੀਓ। ਕਹਿੰਦੇ ਗੁਰੂ ਦੇ ਮਾਰਗ ਦੇ ਉੱਤੇ ਤੁਰ ਤੇ ਇੱਕ ਗੱਲ ਨੋਟ ਕਰ ਲੈ, ਤਿਆਗੈ ਮਨ ਕੀ ਮੱਤੜੀ, ਆਪਣੇ ਮਨ ਦੀ ਮੱਤ ਜਿਹੜੀ ਹੈ ਨਾ ਉਹ ਤਿਆਗ ਦੇ। ਤਿਆਗੈ ਮਨ ਕੀ ਮੱਤੜੀ, ਵਿਸਾਰੈ ਦੂਜਾ ਭਾਉ ਜੀਓ, ਇਉ ਪਾਵੈ ਹਰ ਦਰਸਾਵੜਾ, ਨਹਿ ਲੱਗੇ ਤੱਤੀ ਵਾਓ ਜੀਓ। ਅੱਜ ਤੱਤੀ ਵਾਹੀ ਤੇ ਲੱਗੀ ਪਈ ਹੈ ਨਾ, ਹਰ ਬੰਦਾ ਦੁਖੀ ਹੈ ਆਪਣੇ ਪਰਿਵਾਰ ਦੇ ਵਿੱਚ। ਲੱਖਾਂ ਰੁਪਈਆ ਲਾ ਕੇ ਵਿਆਹ ਹੋ ਜਾਂਦਾ, ਬਾਅਦ ਚ ਘਰ ਦੇ ਵਿੱਚ ਨਿਰਾ ਕਲੇਸ਼ ਹੈ, ਲੜਾਈ ਹੈ, ਝਗੜੇ ਨੇ, ਕੋਈ ਡਿਪਰੈਸ਼ਨ ਦੇ ਵਿੱਚ ਹੈ, ਕੋਈ ਟੈਨਸ਼ਨ ਦੇ ਵਿੱਚ ਹੈ। ਆਹ ਤੱਤੀ ਵਾਹ ਹੁੰਦੀ ਹੈ। ਇਸੇ ਨੂੰ ਗੁਰੂ ਅਰਜਨ ਸਾਹਿਬ ਨੇ ਆਖਿਆ ਸੀ, ਕਹਿੰਦੇ ਮੈਨੂੰ ਤੇ ਇਹ ਤੱਤੀ ਵਾਹ ਨਹੀਂ ਲੱਗਦੀ, ਤਾਤੀ ਵਾਹ ਨਾ ਲੱਗ ਗਈ।
ਪਾਰ ਬ੍ਰਹਮ ਸ਼ਰਨਾਈ ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਕਹਿੰਦੇ ਮੇਰੇ ਪਰਿਵਾਰ 'ਚ ਇਦਾਂ ਦਾ ਦੁੱਖ ਹੈ ਹੀ ਨਹੀਂ, ਮੇਰੇ ਜੀਵਨ 'ਚ ਇਦਾਂ ਦਾ ਦੁੱਖ ਹੈ ਹੀ ਨਹੀਂ। ਕਿਉਂ? ਕਿਉਂਕਿ ਉਹਨਾਂ ਨੇ ਸੱਚ ਦੇ ਸਿਧਾਂਤ ਨੂੰ ਪਕੜ ਲਿਆ ਸੀ, ਅਸੀਂ ਉਸ ਸੱਚ ਦੇ ਸਿਧਾਂਤ ਨੂੰ ਪਕੜਿਆ ਨਹੀਂ। ਜੋ ਕੁਝ ਉਹਨਾਂ ਮਹਾਨ ਪੁਰਖਿਆਂ ਨੇ ਸਾਡੇ ਵਾਸਤੇ ਕੀਤਾ ਏ, ਇਹ ਗੱਲ ਸਾਨੂੰ ਅੱਜ ਕਬੂਲ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਅਸੂਲਾਂ ਦੇ ਉੱਤੇ ਤੁਰੇ ਨਹੀਂ। ਜੇ ਕਬੂਲ ਕਰ ਲਵਾਂਗੇ ਤਾਂਹੀਓ ਸੋਚਾਂਗੇ ਕਿ ਹੁਣ ਤੁਰ ਪਈਏ। ਵੇਖੋ, ਡਾਕਟਰ ਦੇ ਕੋਲ ਮਰੀਜ਼ ਜਾਂਦਾ ਜੇ, ਜਿਹੜਾ ਐਕਸੈਪਟ ਕਰ ਲਵੇ ਨਾ ਕਿ ਮੈਂ ਬਿਮਾਰ ਆ, ਉਹੀ ਡਾਕਟਰ ਕੋਲ ਜਾਏਗਾ ਆਪਣਾ ਇਲਾਜ ਕਰਵਾਉਣ ਵਾਸਤੇ। ਤੇ ਜਿਹੜਾ ਮੰਨੇ ਹੀ ਨਾ ਕਿ ਮੈਂ ਬਿਮਾਰ ਆ, ਉਹ ਕਿਉਂ ਜਾਏਗਾ? ਉਹ ਕਹਿੰਦਾ ਮੈਂ ਠੀਕ ਆ, ਮੈਂ ਕਿਉਂ ਜਾਵਾਂ? ਪਹਿਲਾਂ ਇਹ ਗੱਲ ਮੰਨਣੀ ਪੈਣੀ ਹੈ ਕਿ ਗੁਰੂ ਸਾਹਿਬ, ਅਸੀਂ ਤੁਹਾਡੀ ਵਿਚਾਰਧਾਰਾ ਤੋਂ ਬਹੁਤ ਦੂਰ ਆ। ਜੋ ਤੁਸੀਂ ਸਾਨੂੰ ਸਿਖਾਉਣਾ ਚਾਹ ਰਹੇ ਹੋ ਨਾ, ਉਹ ਅਸੀਂ ਅਜੇ ਤੱਕ ਸਿੱਖੇ ਨਹੀਂ। ਸ਼ਾਇਦ ਜੇ ਅਸੀਂ ਇਹ ਕਬੂਲ ਕਰ ਲਈਏ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਵਸਾ ਸਕੀਏ।